ਵੱਡੀ ਖਬਰ ਪੰਜਾਬ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੁਹਾਨੂੰ ਦੱਸ ਦਈਏ ਕੈਬਨਿਟ ਮੰਤਰੀ ਹਰਪ੍ਰੀਤ ਸਿੰਘ ਈਟੀਓ ਦਾ ਬਿਆਨ ਸਾਹਮਣੇ ਆਇਆ ਹੈ ਉਹਨਾਂ ਨੇ ਪੰਜਾਬ ਦੇ ਸਮੱਸਿਆਵਾਂ ਨੂੰ ਲੈ ਕੇ ਕੁਝ ਕੁਝ ਉੱਚ ਅਧਿਕਾਰੀਆਂ ਨਾਲ ਮੀਟਿੰਗਾਂ ਕੀਤੀਆਂ ਹਨ ਉਹਨਾਂ ਨੇ ਕਿਹਾ ਹੈ ਕਿ ਅਸੀਂ ਪੰਜਾਬ ਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਣ ਦਵਾਗੇ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਂਦੇ ਆਂ ਬਿਜਲੀ ਦੇ ਨਿਰਵਕੰਨ ਅਪਲਾਈ ਦੇਣ ਵਾਸਤੇ ਅੱਜ ਅਸੀਂ ਬਠਿੰਡਾ ਜ਼ੋਨ ਦੀ ਜਿਹੜੀ ਮੀਟਿੰਗ ਆ ਉਹ ਕੀਤੀ ਆ ਬਠਿੰਡਾ ਜ਼ੋਨ ਦੇ ਵਿੱਚ ਸਾਡੇ ਕੋਲ 7 ਜ਼ਿਲ੍ਹੇ ਪੈਂਦੇ ਨੇ ਮੋਗਾ ਮੁਖਸਰ ਮਾਨਸਾ ਫਰੀਦਕੋਟ ਫਾਜ਼ਿਲਕਾ ਫਿਰੋਜ਼ਪੁਰ ਤੇ ਬਠਿੰਡਾ ਇਹ 7 ਜ਼ਿਲ੍ਹਿਆਂ ਦੇ ਅੱਜ ਅਸੀਂ ਅ ਅਧਿਕਾਰੀ ਸਹਿਬਾਨ ਬੁਲਾਏ ਸੀਗੇ ਐਸ.ਈ.ਐਕਸੀਨ ਚੀਫ ਤੇ ਮੇਰੇ ਨਾਲ ਸਾਡੇ ਸੀ.ਐਮ.ਡੀ. ਸ਼੍ਰੀ ਅਜਾਈ ਸਨਾ ਜੀ ਜਿਹੜੇ ਬਠਿੰਡੇ ਦੇ ਵਿੱਚ ਰਿਵਿਊ ਮੀਟਿੰਗ ਕਰਨਾ ਅਸੀਂ ਪਹੁੰਚੇ ਸੀਗੇ ਆਉਣ ਵਾਲਾ ਜਿਹੜਾ ਪੈਡੀ ਸੀਜ਼ਨ ਆ ਜਾਂ ਗਰਮੀਆਂ ਦੇ ਵਿੱਚ ਜਿਹੜੀ ਵੈਸੇ ਵੀ ਬਿਜਲੀ ਦੀ ਡਿਮਾਂਡ ਜਿਹੜੀ ਆ ਉਹ ਵੱਧ ਜਾਂਦੀ ਆ ਸੋ ਅਸੀਂ ਸਾਰੀ ਰਿਵਿਊ ਕੀਤਾ ਸਾਡੇ ਕੋਲੇ ਉਚਿਤ ਜਿਹੜੇ ਪ੍ਰਬੰਧ ਨੇ ਇਸ ਪੂਰੇ ਜ਼ੋਨ ਵਾਸਤੇ ਬਿਲਕੁਲ ਸਹੀ ਨੇ ਸਾਨੂੰ ਕਿਸੇ ਤਰ੍ਹਾਂ ਦੀ ਬਿਜਲੀ ਦੀ ਕੋਈ ਸਪਲਾਈ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਏਗੀ ਚਾਹੇ ਉਹ ਐਗਰੀਕਲਚਰਲ ਸਪਲਾਈ ਹੋਵੇ ਚਾਹੇ ਸਾਡੀ ਡੋਮੈਸਟਿਕ ਹੋਵੇ ਚਾਹੇ ਕਮਰਸ਼ੀਅਲ ਹੋਵੇ ਅਸੀਂ ਹਰ ਤਰ੍ਹਾਂ ਦੀ ਨਿਰਵੈਗਨ ਬਿਜਲੀ ਸਪਲਾਈ ਆ ਦੇਣ ਵਾਸਤੇ ਪੂਰੀ ਤਰ੍ਹਾਂ ਤਿਆਰ ਆ ਸਾਡੇ ਕੋਲੇ ਕੋਲੇ ਤੇ ਭੰਡਾਰ ਹੈਗੇ ਨੇ ਸਾਡੇ ਥਰਮਲ ਪਲਾਂਟਾਂ ਦੇ ਉੱਤੇ ਸਾਡੇ ਕੋਲੇ ਸੋਲਰ ਜਿਹੜੀ એનર્ਜੀ ਆ ਉਹਨੂੰ ਵੀ ਅਸੀਂ ਬੜਾ ਵਾ ਜਿਹੜਾ ਆ ਉਹ ਦੇ ਰਹੇ ਹਾਂ ਸੋ ਇਸ ਬਠਿੰਡਾ ਜ਼ੋਨ ਵਾਸਤੇ ਅੱਜ ਜਣਾ ਇੱਕ ਅਹਿਮ ਫੈਸਲਾ ਲਿਆ ਗਿਆ ਹੈ ਪੁਏ ਆਕੇ ਅਸੀਂ ਇੱਥੇ ਮੋਬਾਈਲ ਟਰਾਂਸਫਾਰਮਰ ਦੇਣ ਦੀ ਜਿਹੜੀ ਆ ਉਹ ਅੱਜ ਆ ਸ਼ੁਰੂਆਤ ਕੀਤੀ ਆ ਕੁਝ ਕੁ ਸਾਡੇ ਕੋਲ ਮੋਬਾਈਲ ਟਰਾਂਸਫਾਰਮਰ ਪਹਿਨਾ ਚੱਲ ਰਹੇ ਸੀਗੇ ਸੋ ਅਸੀਂ 64 ਮੋਬਾਈਲ ਟਰਾਂਸਫਾਰਮਰ 200 ਕੇਵੀਏ ਦੇ ਜਿਹੜੇ ਆ ਉਹ ਬਠਿੰਡਾ ਜ਼ੋਨ ਨੂੰ ਚੜੇ ਆ ਉਹ ਦੇਵਾਂਗੇ ਤਾਂ ਕਿ ਜਦੋਂ ਵੀ ਕਿਤੇ ਬਿਜਲੀ ਦੀ ਸਪਲਾਈ ਕਿਸੇ ਟਰਾਂਸਫਾਰਮਰ ਦੇ ਅਚਾਨਕ ਸੜ ਜਾਣ ਕਾਰਨ ਓਵਰਲੋਡ ਹੋ ਜਾਣ ਕਾਰਨ ਜਾਂ ਕਿਸੇ ਤਰ੍ਹਾਂ ਦਾ ਕੋਈ ਡੈਮੇਜ ਹੋ ਜਾਣ ਕਾਰਨ ਜਿੱਥੇ ਬਿਜਲੀ ਦੀ ਸਪਲਾਈ ਬੰਦ ਹੁੰਦੀ ਆ ਤੇ ਸਾਡੇ ਇੱਕ ਵੈਨ ਹੋਏਗੀ ਉਹਦੇ ਵਿੱਚ ਟਰਾਂਸਫਾਰਮਰ ਲਗਾਉਏਗਾ ਉਹ ਸਿੱਧਾ ਉਸ ਜਗ੍ਹਾ ਤੇ ਜਿਹੜਾ ਉਹ ਜਾਏਗਾ ਔਰ ਪਹਿਲਾ ਟਰਾਂਸਫਾਰਮਰ ਜਿਹੜਾ ਡੈਮੇਜਡ ਆ ਉਥੋਂ ਰਿਮੂਵ ਕਰ ਲਿਆ ਜਾਏਗਾ ਔਰ ਸਪਲਾਈ ਵਿਦਨ ਫਿਊ ਮਿੰਟਸ ਸਪਲਾਈ ਜਿਹੜੀ ਆ ਉਹ ਚਾਲੂ ਕਰ ਦਿੱਤੀ ਜਾਏਗੀ ਜਨਾਂ ਚਿਰ ਤੱਕ ਉਥੇ ਅਸੀਂ ਨਵਾਂ ਟਰਾਂਸਫਾਰਮਰ ਰਿਪਲੇਸ ਨਹੀਂ ਕਰ ਪਾਉਂਦੇ ਜਾਂ ਉਹਨੂੰ ਪਹਿਲੇ ਨੂੰ ਰਿਪੇਅਰ ਕਰਕੇ ਨਹੀਂ ਲਾ ਪਾਉਂਦੇ ਉਨਾਂ ਚਿਰ ਸਪਲਾਈ ਜਿਹੜੀ ਆ ਉਹ ਬੰਦ ਨਹੀਂ ਹੋਊਗੀ ਸੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹਮੇਸ਼ਾ ਹੀ ਆਪਣੇ ਪੰਜਾਬ ਦੇ ਲੋਕਾਂ ਵਾਸਤੇ ਪੰਜਾਬ ਦੇ ਬਿਜਲੀ ਖਪਤਕਾਰਾਂ ਵਾਸਤੇ ਪੂਰੀ ਤਰ੍ਹਾਂ ਵਚਨਬੱਧ ਆ ਅਸੀਂ ਹਮੇਸ਼ਾ ਹੀ ਇਸ ਕੋਸ਼ਿਸ਼ ਦੇ ਵਿੱਚ ਆ ਕਿ ਸਾਡੇ ਕੰਜ਼ਿਊਮਰ ਸਾਡੇ ਖਪਤਕਾਰ ਜਿਹੜੇ ਸਾਡੇ ਵਾਸਤੇ ਉਹਨਾਂ ਦੇ ਬਹੁਤ ਸਾਡੇ ਵਾਸਤੇ ਵੱਡਮੁਲੇ ਨੇ ਉਹ ਸੋ ਅਸੀਂ ਉਹਨਾਂ ਨੂੰ ਬਿਜਲੀ ਦੇ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀ ਜੜੀ ਆ ਉਹ ਮੁਸ਼ਕਲ ਨਹੀਂ ਆਉਣ ਦਵਾਗੇ ਸੋ ਅੱਜ ਦੀ ਜੜੀ ਮੀਟਿੰਗ